ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਦੇ ਸਮਾਚਾਰ ਕੁਛ ਇੱਦਾਂ ਨੇ ਕਿ ਗਰਮੀ ਬਹੁਤ ਵੱਧ ਚੁੱਕੀ ਹੈ ਤੇ ਆਪਣਾ ਆਪਣਾ ਧਿਆਨ ਰੱਖੋ ਤੇ ਨਹਾਓ ਧੋਓ ਦਿਨ 'ਚ ਚਾਰ ਚਾਰ ਪੰਜ ਪੰਜ ਵਾਰੀ ਤੇ ਬਸ ਜੀ ਬਾਹਰ ਨਾ ਨਿਕਲੋ। ਗਰਮੀ ਬਹੁਤ ਹੋ ਚੁੱਕੀ, ਬਹੁਤ ਜ਼ਿਆਦਾ, ਤੇ ਦੋਵਾਂ ਤਿੰਨਾਂ ਦਿਨਾਂ 'ਚ ਗਰਮੀ ਬੜੀ ਵੱਧ ਗਈ ਹੈ। ਤੇ ਤੇਜ਼ ਤੇ ਨਾ ਜਾਇਓ, ਤੇਜ਼ ਵਿੱਚ ਆ ਹੀ ਜਾਂਦਾ ਤੇ ਫਿਰ ਆ ਗਿਆ ਤੇਜ਼। ਸੁਮ ਕੀ ਕਰਨ ਡਈ?
ਮੈਂ ਡਈ।
ਕੀ ਕਰਨ ਡਈ?
ਸ਼ੁਭਦੀਪ ਦੇ ਕੱਪੜੇ ਗਰਮੀਆਂ ਵਾਲੇ ਜਿਹੜੇ ਉਹ ਡਈ।
ਸ਼ੁਭਦੀਪ ਸਿੰਘ ਦੀ ਕੱਪੜਿਆਂ ਦੀ ਛਾਂਟੀ ਹੋ ਰਹੀ ਹੈ ਕਿਉਂਕਿ ਅਜੇ
ਅਜੇ ਆਉਂਦੇ ਨਹੀਂ ਇਹਨੂੰ।
ਕੱਪੜੇ ਜ਼ਿਆਦਾ ਵੱਡੇ ਆ ਤੇ ਅਜੇ ਉਹਨੂੰ ਆਉਂਦੇ ਨਹੀਂ ਆ ਤੇ ਉਹ ਨਿੱਕਾ ਜਿਹਾ ਅਜੇ।
ਮੈਂ ਚੱਲ ਜਿਹੜੇ ਵੱਡੇ ਵੱਡੇ ਉਹ ਅਲੱਗ ਕਰ ਦਿੰਦੀ ਆ ਤੇ ਜਿਹੜੇ ਛੋਟੇ ਛੋਟੇ ਪਾਉਣ ਵਾਲੇ ਉਹ ਇਹ ਟੋਕਰੀ 'ਚ ਪਾ ਕੇ ਰੱਖ ਦਿੰਦੀ ਆ।
ਆਹੋ, ਇਹ ਆ ਵੀ ਬੜਾ ਪਤਾ ਕੀਤਾ, ਜ਼ੀਰੋ ਸਾਈਜ਼ ਕਹਿੰਦੇ ਹੈਗਾ ਹੀ ਇਹੋ ਆ ਤੇ ਜ਼ੀਰੋ ਸਾਈਜ਼ ਵੀ ਨਹੀਂ ਆਉਂਦਾ ਉਹਨੂੰ, ਖੁੱਲ੍ਹਾ ਆਉਂਦਾ।
ਆਉਂਦੇ ਹੀ ਨਹੀਂ ਇਹਨੂੰ।
ਬਿਲਕੁਲ ਮਾੜਾ ਜਿਹਾ ਹੈ।
ਪੋਤਲਾ ਚੇਂਜ ਕਰ ਦੋ।
ਉਹ ਆ ਗਿਆ ਉੱਧਰੋਂ ਘੁੰਮ ਫਿਰ ਕੇ।
ਆ ਗਿਆ ਸ਼ੁਭਦੀਪ।
ਪੋਤਲਾ ਚੇਂਜ ਕਰ ਦੋ।
ਇਹ ਫਿਰਤੂ ਹੋ ਗਿਆ, ਫਿਰਤੂ ਬਹੁਤ ਜ਼ਿਆਦਾ। ਇਹ ਮੁੰਡਾ ਬਹੁਤ ਫਿਰਨ ਲੱਗ ਗਿਆ।
ਹਾਂ ਯਾਰ।
ਇਹ ਮੁੰਡਾ ਬਹੁਤ ਫਿਰਨ ਲੱਗ ਗਿਆ ਤੇ ਇੱਕ ਉਹਦੀ ਦੀਦੀ ਇਹੋ ਜਿਹੀ ਹੈ ਜਿਹੜੀ ਉਹਨੂੰ ਫੜਾਉਣ ਡਿਆ ਪਈ। ਇਹਨੇ ਮੁੜ ਕੇ ਫਿਰਨ ਡਿਆ ਪੈਣਾ ਤੇ ਇਹਨੇ ਮੁੜ ਕੇ ਕਿਹਾ ਕਰਨਾ ਮੈਨੂੰ ਫੜਾਓ।
ਕੋਈ ਨਹੀਂ, ਮੈਂ ਹੈਗੀ।
ਹੈਂ?
I am here, my ਚਾਚੂ।
ਫਤਿਹ ਉਹ ਤੇਰਾ ਕੀ, ਮੈਨੂੰ ਨਾਂ ਹੀ ਭੁੱਲ ਗਿਆ ਈ ਓ। ਮੈਨੂੰ ਨਾਂ ਹੀ ਭੁੱਲ ਜਾਂਦਾ ਦਾ।
ਸ਼ੁਭ।
ਸ਼ੁਭਦੀਪ ਮੈਨੂੰ ਆਪ ਭੁੱਲ ਜਾਂਦਾ ਕਿਸੇ ਟਾਈਮ ਤੇ।
ਸ਼ੁਭਦੀਪ ਅਜੇ ਮੂੰਹ ਤੇ ਨਹੀਂ ਚੜਨ ਡਿਆ ਤੇ। ਸ਼ੁਭਦੀਪ, ਸ਼ੁਭਦੀਪ ਕਿੱਥੋਂ ਆਇਆ ਸ਼ੁਭ?
ਮੇਰੇ ਤੇ ਚੜ ਗਿਆ ਨਾ। ਮੇਰੇ ਚਾਚੇ ਕਿਆ ਚਾਚੇ ਦੇ ਕਮਰੇ ਚੋਂ, ਚਾਚੇ ਦੇ।
ਓਏ ਸ਼ੁਭ, ਓਏ ਸ਼ੁਭ ਕਿੱਥੋਂ ਆਇਆ ਸੀ ਮੇਰਾ? ਓ ਮੈਂ ਸ਼ੁਭ ਕਿੱਥੋਂ ਆਇਆ ਸੀ? ਓਏ ਸ਼ੁਭਦੀਪ।
ਇਹਦਾ ਪੋਤਲਾ ਚੇਂਜ ਕਰ ਲੈਣਾ।
ਸ਼ੁਭਦੀਪ ਆਇਆ ਸ਼ਹਿਰ।
ਤੇ ਕਰਦੇ ਹਾਂ ਚੁੱਕਣ ਦਾ ਚਾਅ ਹੈਂ ਦੀਦੀ ਨੀ ਤੂੰ?
ਕਰ ਦਿੰਨੀ ਆ, ਮੈਂ ਕਰ ਦਿੰਨੀ ਆ, ਸਬਰ ਰੱਖੋ।
ਲੈ ਮੈਂ ਕਰ ਦਿੰਦੀ ਆ।
ਉਹਨੇ ਕਰ ਲੈਣਾ ਆਪੇ ਹੀ।
ਬਸ ਗੰਢ ਨਹੀਂ ਮਾਰਨੀ ਆਉਂਦੀ।
ਉਹ ਗੁਰਵਰ ਦੇ ਵੀ ਬਦਲ ਲੈਂਦੀ ਹੁੰਦੀ ਨੈਪੀ। ਇਹ ਗੱਲੋਂ ਸਮਰੀਤ ਸਿਆਣੀ ਹੈ ਵਿਚਾਰੀ।
ਆ ਲੈ ਆ ਫੜ।
ਤੇ ਇਹ
ਦੂਜੀ ਕਮਰੇ ਚ
ਗੰਢ ਨਹੀਂ ਨਾ ਕੱਢਣੀ ਆਉਂਦੀ।
ਸ਼ੁਭਦੀਪ ਦੀ ਨਿੱਕੀ ਜਿਹੀ ਅਲਮਾਰੀ,
ਗੰਢ ਨਹੀਂ।
ਆਹੋ।
ਇਹ 'ਚ ਰੱਖੇ ਉਹਦੇ ਪਾਉਣ ਪਾਉਣ ਵਾਲੇ ਕੱਪੜੇ ਤੇ
ਇਹ ਇੱਕ ਛੋਟੀ ਜਿਹੀ ਅਲਮਾਰੀ ਸ਼ੁਭਦੀਪ ਦੀ ਵੱਖਰੀ ਲੈਣੀ ਹੈ ਨਾਲ।
ਹੂੰ
ਛੋਟੀਆਂ
ਮੈਂ ਨਹੀਂ।
ਤੇ ਆ ਵੀ ਸ਼ੁਭ ਦੀ ਅਲਮਾਰੀ ਹੈ, ਇਹ 'ਚ ਹੀ ਬੜੇ ਆ ਜਾਂਦੇ ਕੱਪੜੇ ਦੇ।
ਛੋਟੀਆਂ ਹੁੰਦੀਆਂ ਨਾ। ਆਹੋ, ਇਹਦੇ ਚ
ਆਈਡੀ ਇੱਕ ਚਾਚੀ ਹੁੰਦੀ ਹੈ ਜਿਹੜੀ ਹਨਾ।
ਆਹੋ, ਉਹ ਵਾਲੀ ਲੈਣੀ ਹੈ।
ਕਿੱਡੀ ਕੁ?
ਏਡੀ ਕੁ ਵੀ ਹੁੰਦੀ, ਇੱਕ ਏਡੀ ਵੀ ਹੁੰਦੀ ਹੈ।
ਹੂੰ।
ਉਹ ਮੈਂ ਆਪਣੇ ਵਾਸਤੇ ਲੈਣੀ।
ਜਿਹੜਾ ਅੱਜ ਚ ਆਪਾਂ ਕੱਪੜੇ ਰੱਖਦੇ ਆ, ਉਹਦੇ ਚ ਰੱਖ ਦਈਏ ਬੱਚੇ ਦੇ, ਫਿਰ ਲੱਭਦੇ ਨਹੀਂ ਥੋੜੀ, ਕਿਤੇ ਜਾਣਾ ਹੋਏ ਤੇ। ਫਿਰ ਬੱਚੇ ਦੇ ਅਲੱਗ ਹੋਏ ਤੇ ਫਿਰ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਕੰਮ ਫਿਰ।
ਮੈਨੂੰ ਉਹਦਾ ਤੇ ਬਦਲਾ ਆਉਂਦਾ, ਬਸ ਮੈਨੂੰ ਗੰਢ ਨਹੀਂ ਮਾਰਨੀ ਆਉਂਦੀ।
ਹੂੰ।
ਉਹਦਾ ਸੈਟ ਆ।
ਲਿਆ ਮੈਂ ਬੰਦ।
ਚਲੋ ਕੋਈ ਨਹੀਂ, ਬਣਾ ਲਓ।
ਤੇ ਇਹ ਆਪਣੇ ਸ਼ੁਭ ਦੇ ਨਿੱਕੇ ਨਿੱਕੇ ਜਿਹੇ ਕੱਪੜੇ
ਹੋਏ। ਚਾਚੀ, ਫਿਰ ਤੋਂ ਕਰਤਾ ਹੀ।
ਹਾਂ।
ਤੇ ਸੋਹਣੇ ਸੋਹਣੇ ਜਿਹੇ।
ਚਾਚੀ,
ਹਾਂ, ਸਿਸੂ ਕਰਤਾ ਫੇਰ।
ਇੱਕ ਛੁੱਛੂ ਬੜਾ ਕਰਦਾ ਏ ਤੇ ਬਾਰ ਬਾਰ ਛੁੱਛੂ ਕਰੀ ਜਾਂਦਾ।
ਫੇਰ ਕਰੀ
ਤੇ ਕੁਛ ਸਾਡੇ ਭੈਣ ਭਰਾਵਾਂ ਨੇ ਕਿਹਾ ਸੀ ਜੀ ਡਾਇਪਰ ਅਜੇ ਨਾ ਲਾਇਆ ਕਰੋ, ਅਸੀਂ ਲਾਉਂਦੇ ਨਹੀਂ ਆ ਜੀ, ਪਰ ਜਦੋਂ ਕਿਸੇ ਦਿਨ ਜ਼ਿਆਦਾ ਕਰਦਾ ਸ਼ੁਸ਼ੂ ਫਿਰ ਲਾਉਣਾ ਪੈ ਜਾਂਦਾ, ਫਿਰ ਖਿੱਚਦਾ ਬੜਾ, ਫਿਰ ਸੌਂਦਾ ਨਹੀਂ, ਫਿਰ ਮਿੰਟ ਮਿੰਟ 'ਤੇ ਕਰੀ ਜਾਂਦਾ।
ਆ ਬਹੁਤਾ ਛੋਟਾ ਨਾ ਤੇ ਆਉਣਾ ਨਹੀਂ ਵਿੱਚ।
ਹੂੰ।
ਜਿਹਦੇ ਨੂੰ ਆਏ ਉਦੋਂ ਬੰਦਾ ਲਪੇਟ ਲੇ।
ਆ ਜਾਣਾ, ਕਿਉਂ ਨਹੀਂ ਆਉਣਾ?
ਛੋਟਾ।
ਨਹੀਂ, ਛੋਟਾ ਐਡਾ ਤਾਂ ਨਹੀਂ, ਠੀਕ ਹੀ।
ਫਿਰ ਤੋਂ ਕਰਨਾ ਇਹਨੇ ਹੁਣ।
ਨਹੀਂ, ਹੁਣ ਨਹੀਂ ਕਰਨਾ।
ਤੇ ਇੱਧਰ ਤੁਹਾਨੂੰ ਮੈਂ ਅੱਜ ਵਿਖਾਉਣਾ ਇੱਕ ਜਾਦੂ ਮੰਤਰ। ਵੇਖੋ ਹਾਲ ਜਨਤਾ ਦੇ,
ਗੁਜਰਾਤੀ ਦੀ ਇੱਕ ਲੈਂਗੁਏਜ ਸਿੱਖੀ ਦਵਾ ਦਵ ਦਾ।
ਵਿਹਲੀ ਵਿਹਲੀ ਜਨਤਾ ਹੈ।
Thank ਮੋਟੂ ਕਰੋ।
ਕੀ?
Thank ਮੋਟੂ ਕਰੋ।
ਉਹਦਾ ਕੀ ਮਤਲਬ?
ਗੁਜਰਾਤੀ ਵਿੱਚ ਆਪਣੀ ਥਿੰਕਿੰਗ ਨੂੰ ਹੋਰ ਵੱਡਾ ਕਰੋ।
ਮਤਲਬ ਆਪਣੀ ਸੋਚ ਨੂੰ।
ਹਾਂ।
ਅੱਛਾ।
ਮੈਂ ਦਵਾ ਦਵ ਮੈਂ ਕੱਢ ਲਾਂ।
ਇਹਨੂੰ ਕਹਿੰਦੇ ਕੀ ਕਰੋ?
Thank ਮੋਟੂ ਕਰੋ।
ਗੋਪੀ ਵਾਲਾ ਨਾਟਕ ਨਹੀਂ ਆਉਂਦਾ ਹੁੰਦਾ ਗੁਜਰਾਤੀ ਚ, ਉਹ ਚ ਬੰਦਾ ਸਿੱਖ ਲੈਂਦਾ ਥੋੜ੍ਹੀ ਥੋੜ੍ਹੀ। ਮੋਟਾ ਬਾਬੀ।
ਉਹ ਤੇ ਗੇਮ ਸ਼ੋ।
ਹਾਂ, ਗੇਮ ਸ਼ੋ ਮਗਾ ਮਾਸ਼ੋ ਮਜ਼ਾ ਮਸ਼ੋ।
ਗੇਮ। ਮੈਂ ਵੇਖਣ ਡਈ ਸੀ ਜਿੱਥੇ ਮਨਜੋਤ ਹੋਣੀ ਗਏ ਆ ਸੂਰਤ ਅਜਮੇਰਾ ਫੈਸ਼ਨ ਵਾਲਿਆਂ ਕੋ ਹੋ ਕੇ ਆਏ ਆ।
ਹੂੰ। ਹੂੰ।
ਇਹ ਇਨਸਾਨ ਦੀ ਸੋਚ ਇੰਨੀ ਕਿ ਮੀਨਸ ਹਾਈ ਲੈਵਲ ਦੀ ਆ ਨਾ।
ਹੂੰ।
ਸਟੱਡੀ ਇਹਦੀ ਸਿਰਫ ਇਹਨੇ ਮਤਲਬ ਕੀਤੀ 11ਵੀਂ ਕੀਤੀ, ਬਿਮਾਰ ਹੋ ਗਿਆ।
ਹੂੰ।
ਪਰ ਬਿਜ਼ਨਸ ਮਾਈਂਡਡ ਇਨਸਾਨ ਆ ਹਨਾ।
ਹੂੰ।
ਤੇ ਥਿੰਕਿੰਗ ਬੜੀ ਵਧੀਆ ਉਹਦੇ ਬਾਰੇ ਡਈ ਸੀ ਮੈਂ ਵੇਖਣ।
ਹੂੰ।
ਕਿਉਂਕਿ ਹੁਣ ਜਦੋਂ ਜਾ ਕੇ ਆਏ ਆ ਫਿਰ ਸਾਰੇ ਭੈਣ ਭਰਾ ਪੁੱਛਣ ਦੇ ਫਰਾਡ ਤੇ ਨਹੀਂ ਆ ਹਨਾ।
ਹੂੰ।
ਤੇ ਫਰਾਡ ਤੇ ਨਹੀਂ ਆ ਕਿਉਂਕਿ ਉੱਥੇ ਜਾ ਕੇ ਫਿਰ ਸਾਰਾ ਕੁਝ ਦੱਸਿਆ ਇਹਨਾਂ ਨੇ ਹਨਾ।
ਹੂੰ। ਇਹਦਾ ਇਹ ਆ ਵੀ ਜਿੱਦਾਂ ਹੁਣ ਅੱਜ ਕੱਲ੍ਹ ਨੌਕਰੀਆਂ ਤੇ ਤੁਹਾਨੂੰ ਪਤਾ ਹੈ ਨਹੀਂ ਆ, ਅਤੇ ਬੰਦਾ ਥੋੜ੍ਹੇ ਬਹੁਤੇ ਪੈਸੇ ਲਾ ਕੇ ਅਤੇ ਆਪਣਾ ਕੰਮ ਚਲਾ ਸਕਦਾ, ਬਸ ਸ਼ਰਮ ਨਾ ਕਰੇ।
ਤੇ ਹਾਂ,
ਅਤੇ ਮੈਂ ਤਾਂ ਆਪ ਸੋਚਣ ਡਿਆ, ਸੱਚ ਪੁੱਛੋ ਤਾਂ ਮੈਂ ਆਪ ਸੋਚਣ ਡਿਆ ਵਾਂ ਇਹ ਕੰਮ ਕਰਨ ਲਈ।
ਮਿਹਨਤ ਵਾ ਆਪਣੀ। ਹੂੰ।
ਮੇਰਾ ਇਰਾਦਾ ਬਣ ਡਿਆ ਵੀ ਇੱਕ ਲਵਾਂ ਛੋਟਾ ਹਾਥੀ ਅਤੇ ਕੱਪੜੇ ਲਿਆਇਆ ਕਰਾਂ ਅਤੇ ਫੇਰਾ ਲਾਇਆ ਕਰਾਂ, ਬੜੀ ਕਮਾਈ ਹੈ ਦੁਕਾਨ ਨਾਲੋਂ ਵੱਧ।
ਵਧੀਆ ਹਾਂ।
ਨਾਲੇ ਫਿਰ ਤੁਰ ਕੇ ਆਏ ਬੰਦਾ, ਨਾਲੇ ਸ਼ਾਮਾਂ ਨੂੰ ਘਰ ਆ ਜੇ।
ਤੇ ਉਹਦਾ ਮੈਂ ਨਹੀਂ ਸੀਗੀ ਪੁੱਛਣ।
ਅਤੇ ਮੈਂ ਤਾਂ ਆਪ ਇਹਨਾਂ ਨਾਲ ਗੱਲ ਕਰਨੀ ਆ ਵੀ ਕੱਪੜਾ ਤੁਸੀਂ ਉੱਥੋਂ ਭੇਜ ਦਿਆ ਕਰੋ, ਹੈ ਨਾ।
ਹੂੰ। ਹੂੰ, ਭੇਜ ਦਿੰਦੇ।
ਆਹੋ।
ਆਨਲਾਈਨ ਹੋ ਜਾਂਦਾ ਇਹਨਾਂ ਦਾ।
ਅਤੇ ਬੰਦਾ ਕਮਾਈ ਦੀ ਕਮਾਈ ਅਤੇ ਕਿਸੇ ਦੇ ਹੱਥਾਂ 'ਤੇ ਵੇਖਣ ਦੀ ਲੋੜ ਨਹੀਂ ਪੈਂਦੀ।
ਮੈਨੂੰ ਆਪ ਹੁੰਦਾ ਵਾ ਵੀ ਜੇ ਬੰਦੇ ਨੇ ਮਤਲਬ ਆਪਣਾ ਵਧੀਆ ਲਾਈਫ ਸਟਾਈਲ ਜੀਣਾ ਵਾ ਨਾ, ਉਹਨੂੰ ਘੱਟ ਤੋਂ ਘੱਟ ਜਿੱਦਾਂ ਦੋ ਚਾਰ ਬਿਜ਼ਨਸ ਜਿਹੜੇ ਨਾ ਉਹ ਕਰਨੇ ਚਾਹੀਦੇ।
ਹੂੰ। ਕਰਨੇ ਚਾਹੀਦੇ। ਹੂੰ।
ਜਿੱਦਾਂ ਹੁਣ ਆਪਾਂ ਮਤਲਬ ਫਾਰਮਰ ਵਾ ਹਨਾ, ਆਪਾਂ ਨੂੰ ਖੇਤੀ ਦੇ ਨਾਲ ਨਾਲ ਕਰੀਦੀ ਨਹੀਂ ਆਪਾਂ, ਇਹ ਨਹੀਂ ਵੀ ਆਪਾਂ ਬੜਾ ਕਰੀਦਾ ਕਰੀਦਾ ਨਹੀਂ ਕੁਛ ਵੀ, ਸੋਚੀਦਾ ਹੀ ਆ, ਕਿਉਂਕਿ ਮਿਹਨਤ ਲੱਗਦੀ ਹੈ, ਮਿਹਨਤ ਆਪਾਂ ਲੋਕੀ ਕਰਦੇ ਨਹੀਂ, ਹੱਡ ਹਰਾਮ ਆ।
ਹੂੰ। ਹੂੰ।
ਤੇ ਜਿੱਦਾਂ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਣ, ਇੱਕ ਤੇ ਉਧਰੋਂ ਪੈਸੇ ਬਚਦੇ ਹਨਾ, ਥੋੜੀ ਬਹੁਤੀ ਮੰਡੀ ਵਿੱਚ ਜਾਵੇ, ਉਧਰੋਂ ਇਨਕਮ ਆਵੇ ਹਨਾ।
ਹੂੰ। ਹੂੰ।
ਤੇ ਜਿੱਦਾਂ ਮਤਲਬ ਦੁੱਧ ਤੇ ਆਪਾਂ ਹਨਾ ਪੱਠੇ ਤੇ ਪਾਉਣੇ ਹੀ ਹੁੰਦੇ ਆ, ਹੋਰ ਪੰਜ ਛੇ ਡੰਗਰ ਵੱਧ ਰੱਖੇ ਹੋਣ, ਵਧੀਆ ਤਰ੍ਹਾਂ ਉਹਨਾਂ ਨੂੰ ਹਨਾ ਫੀਡ ਵਗੈਰਾ ਪਾਓ, ਉਹ ਦੁੱਧ ਵੀ ਜਾਵੇ, ਉਹਦੇ ਵੀ ਪੈਸੇ ਆਉਣ। ਏਦਾਂ ਵਾ ਵੀ ਜਿਹੜੇ ਵੀ ਰਸਤੇ ਹੈਗੇ ਆ, ਚਾਰ ਪੰਜ ਬੰਦਾ ਬਿਜ਼ਨਸ ਮਤਲਬ ਸਬਜ਼ੀਆਂ ਦਾ ਹੋ ਜੇ, ਦੁੱਧ ਦਾ ਹੋ ਜੇ, ਹੋਰ ਇੱਕ ਅੱਧਾ ਬਿਜ਼ਨਸ ਏਦਾਂ ਮਤਲਬ ਜੇ ਕੋਈ ਕੁੱਕੜ ਰੱਖ ਸਕਦਾ ਵਾ ਬੰਦਾ, ਉਹ ਪਾਲ ਲੇ, ਬੱਕਰੀਆਂ ਨਾਲ ਰੱਖ ਲਏ ਹਨਾ, ਸਹਾਇਕ ਧੰਦੇ ਹੋ ਜਾਂਦੇ ਆ ਇਹ, ਵਧੀਆ ਰਹਿੰਦੇ, ਪਰ ਕਰੀਦਾ ਨੀ ਨਾ ਆਪਾਂ।
ਹੂੰ। ਹੂੰ। ਉੱਦਾਂ ਕਈ ਕਰਦੇ ਵੀ ਆ, ਕਰਨ ਵਾਲੇ ਬੜੇ ਵੀਰ ਭਰਾ ਇਹੋ ਜਿਹੇ ਕੰਮ ਕਰਦੇ ਆ ਜਿਹੜੇ ਕਰਦੇ ਵੀ ਆ, ਸਾਡੇ ਵਰਗੇ ਹੀ ਆ ਜ਼ਿਆਦਾ ਹੱਡ ਹਰਾਮ ਹੋਏ ਜਿਹੜੇ।
ਹਾਂ। ਹੋਰ ਕੀ।
ਤੇ ਬਾਕੀ ਕੰਮ ਤੇ
ਜਿੱਦਾਂ ਆਪਾਂ ਜੇ ਟੀਚਰ ਵਾ ਹਨਾ, ਉਹ ਘਰ ਆ ਕੇ ਟਿਊਸ਼ਨ ਪੜ੍ਹਾ ਲੇ।
ਬਾਕੀ ਆਪਣੀ ਤੇ ਇਹ ਸੋਚ ਆ ਵੀ ਕੰਮ ਕੋਈ ਵੀ ਹੋਵੇ ਸ਼ਰਮ ਨਾ ਕਰੋ, ਕਿਉਂਕਿ ਲੋਕੀ ਗੱਲਾਂ ਕਰ ਸਕਦੇ ਆ, ਰੋਟੀ ਖਾਣ ਨੂੰ ਨਹੀਂ ਕੋਈ ਦਿੰਦਾ।
ਹਾਂ, ਕਰੋ, ਮਿਹਨਤ ਕਰੋ ਬਸ।
ਗੱਲਾਂ ਤੇ ਉੱਦਾਂ ਵੀ ਕਰੀ ਜਾਂਦੇ ਤੁਹਾਨੂੰ, ਘਰ ਬੈਠਿਆਂ ਨੂੰ ਵੀ ਗੱਲਾਂ ਲੋਕਾਂ ਨੇ ਕਰੀ ਜਾਣੀਆਂ।
ਗੱਲ ਗੱਲ ਜਿਹਨੇ ਕੰਮ ਕਰਨਾ ਨਾ ਜ਼ਿਆਦਾ, ਗੱਲ ਉਹਨੂੰ ਵੀ ਕਰਨੀ, ਤੇ ਜਿਹਨੇ ਕੰਮ ਨਹੀਂ ਕਰਨਾ, ਗੱਲ ਉਹਨੂੰ ਵੀ ਕਰਨੀ ਆ।
ਹੂੰ। ਜੇ ਤੁਸੀਂ ਵਧੀਆ ਪਾਓਗੇ ਤੇ ਲੋਕਾਂ ਕਹਿਣਾ ਇਹ ਲਿਆਉਂਦਾ ਪਤਾ ਨਹੀਂ ਕਿੱਥੋਂ ਆ, ਤੇ ਜੇ ਨਾ ਪਾਓਗੇ ਤੇ ਲੋਕਾਂ ਕਹਿਣਾ ਇਹਨਾਂ ਕੰਜੂਸੀ ਕਰ ਕਰ ਮਰ ਜਾਣਾ।
ਹਾਂ।
ਤੇ ਲੋਕੀ ਮਤਲਬ ਕਿਸੇ ਬੰਨੇ ਵੀ ਨਹੀਂ ਜੀਣ ਦਿੰਦੇ, ਜੇ ਕਿਸੇ ਕੋਲ ਹੈਗਾ ਉਹਨੂੰ ਵੀ ਨਹੀਂ, ਜੇ ਨਹੀਂ ਤੇ ਉਹਨੂੰ ਵੀ ਨਹੀਂ।
ਆਏ ਸਮਰੀਤ ਦੀ ਤੇ ਸ਼ੁਭ ਦੀ ਰੀਲ ਪਾਈ। ਸਮਰੀਤ ਦੀ ਤੇ ਸ਼ੁਭ ਦੀ ਰੀਲ ਪਾਈ ਹੈ।
ਹੂੰ, ਕਿੰਨੀ ਸੋਹਣੀ ਇੰਸਟਾਗ੍ਰਾਮ ਤੇ।
ਹੁਣੇ।
ਵੱਡੀ ਭੈਣ।
ਤੇ ਵੱਡੀ ਭੈਣ ਲਈ ਫੇਂਡੀ ਸ਼ੁਭ ਨੂੰ,
ਚੱਲਿਆ ਹੁਣ ਮੈਨੂੰ ਦੇ ਦੇ।
ਤੇ ਸ਼ੁਭ ਤੋਂ ਹੁੰਦੀ ਹੈ ਲੜਾਈ, ਕੋਈ ਕਹਿੰਦਾ ਮੈਨੂੰ ਫੜਾ ਦੇ ਤੇ ਕੋਈ ਕਹਿੰਦਾ ਮੈਨੂੰ ਫੜਾ ਦੇ, ਤੇ ਸ਼ੁਭ ਹੋਣੀ।
ਇੱਕ ਤੇ ਇਹਨੂੰ ਪਤਾ ਨਹੀਂ ਕਿਉਂ ਚੁੱਕਣਾ ਆ ਗਿਆ, ਨਿਆਣਾ ਸੰਭਾਲਣਾ ਆ ਗਿਆ, ਇਹ ਫੜਾਉਂਦੀ ਨਹੀਂ ਕਿਸੇ ਨੂੰ।
ਆਹੋ।
ਮੈਂ ਹੋ ਚੁੱਕੂ, ਮੈਂ ਹੋ ਚੁੱਕੂ, ਮੈਂ ਕੱਤ ਚੁੱਪੇ ਨਾ ਗੁਰੂ ਕੱਤ ਦਿੰਦੇ ਨਹੀਂ ਮੈਨੂੰ। ਤੁਹਾਡੀ ਗਲਤੀ, ਤੁਹਾਡੀ ਗਲਤੀ, ਤੁਹਾਡੀ ਗਲਤੀ।
ਹੂੰ।
ਮੈਂ ਸਕੂਲੇ ਗੁਰੂ ਨੂੰ ਇੱਕ ਦੋ ਵਾਰ ਸੁੱਟਿਆ, ਪਰ ਮੈਂ ਆਪਣੇ ਸਾਈਡ ਵਾਈ ਮੇਰੇ ਤੇ ਨਹੀਂ ਸੱਟ ਲੱਗਣ ਦਿੱਤੀ। ਮੈਂ ਮੰਮਾ ਨੂੰ ਵਜਣਾ ਹਨਾ।
ਤੈਨੂੰ ਜੇ ਸੁੱਟ ਫੈਂਟੀ ਬੜੀ ਲੱਭਣੀ ਤੂੰ।
ਆਹੋ।
ਮੈਂ ਆਪਣਾ ਸਿਰ ਬਣਵਾ ਲੂੰਗੀ, ਆਪਣੀ ਲੱਤ ਬਾਂਹ ਤੜਵਾ ਲੂੰਗੀ ਜੇ ਡਿੱਗ ਵੀ ਜਾਊਂਗੀ ਤੇ ਇਹਨੂੰ ਨਹੀਂ ਕੋਈ ਸੱਟ ਲੱਗੀ ਮੇਰੀ।
ਮੈਂ ਬਣਾ ਲੂੰਗੀ। ਅੱਛਾ।
ਤੂੰ ਮੈਨੂੰ ਕਿਉਂ ਕਰਨਾ?
ਉਹਨਾਂ ਨਾਲੇ ਤੁਹਾਨੂੰ ਅੱਜ ਦੇ ਮਨਜੋਤ ਦਾ ਇੱਕ ਜਾਦੂ ਵਿਖਾਵਾਂ ਮੈਂ ਸੱਚ, ਹਨਾ ਮੈਨੂੰ ਮੈਂ ਅੱਗੇ ਕੋਈ ਹੋਰ ਹੀ ਸਮਝ ਲਿਆ ਉਹ ਜਾਦੂ ਕਰਨਾ।
ਕਿਹੜਾ?
ਵੇਖੋ ਮਨਜੋਤ ਦਾ ਜਾਦੂ, ਆਹ ਵੇਖੋ, ਇਹ ਮਨਜੋਤ ਦਾ ਜਾਦੂ ਆ। ਤੇ
ਮੈਨੂੰ ਅੰਦਰ ਤੱਕ ਮੁਸ਼ਕ ਜਾਣਦੀ ਏ।
ਤੁਸੀਂ ਵੀ ਸਾਰੇ ਭੈਣ ਭਰਾ ਇਹ ਜਾਦੂ ਕਰੋ, ਬੂਹੇ ਗੜੀ ਅਗਰਬੱਤੀਆਂ ਦਿਖਾਓ
ਅੱਗੇ ਇਹਨੇ ਬਾਹਰ ਦਿਖਾਈ ਸੀਗੀ।
ਤੇ ਸੁੱਖ ਪਾਓ।
ਮੱਖੀਆਂ ਬੜੀਆਂ ਆਉਂਦੀਆਂ।
ਅਸਲ 'ਚ ਗਲਤ ਨਾ ਸਮਝੋ, ਇਹ ਆ ਉਹ ਮੱਛਰ ਮਾਰਨ ਵਾਲੀ ਅਗਰਬੱਤੀ, ਤੇ ਇਹ ਇਹਨੇ ਬੂਹੇ ਦੇ ਗਾੜੀ ਦਿਖਾਈ ਆ ਵੀ ਬੂਹੇ 'ਚੋਂ ਮੱਖੀਆਂ ਵੜ ਜਾਂਦੀਆਂ ਅੰਦਰ, ਪਰ ਉਹ ਹਟਦੀਆਂ ਫੇਰ ਨਹੀਂ, ਢੀਠ ਉਹ ਵੀ ਬੜੀਆਂ।
ਆ ਲੋ। ਆਵੇ ਕਿਦਾਂ।
ਇਹ ਕੰਮ ਨੇ ਹੈਗੇ, ਇਹ ਕੰਮ ਨੇ ਬਾਬੇ ਮਨਜੋਤ ਦੇ, ਇੱਕ ਮਾੜਾ ਮੋਟਾ ਬਾਬਾ ਨਹੀਂ ਹੈ।
ਵੇਖੀ ਵੇਖੀ ਜੇ ਜਾਦੂ ਨਾ ਜੋੜ ਏਦਾਂ ਜਾ।
ਵੇਖੋ, ਤੇ ਆਹ ਬਾਬਾ ਜੀ ਆ ਗਏ ਜੀ। ਬਾਬਾ ਜੀ, ਆ ਦੱਸਿਓ ਵੀ ਆਹ ਅਗਰਬੱਤੀਆਂ ਦਾ ਕੀ ਰਾਜ ਵਾ?
ਇਹ ਮੱਖੀਆਂ ਮਾਰਨ ਵਾਸਤੇ।
ਬਾਬਾ ਜੀ ਨੇ ਬੂਹੇ ਅਗਾੜੀ ਅਗਰਬੱਤੀਆਂ ਲਾਤੀਆਂ ਨੇ।
ਪਹਿਲਾਂ ਦੋ ਬਾਹਰ ਲਾਈਆਂ ਸੀ, ਦੋ ਅੰਦਰ ਲਾਈਆਂ। ਅੱਜ ਮੱਖੀਆਂ ਘੱਟ ਨਹੀਂ ਆਈਆਂ?
ਘੱਟ ਆਈਆਂ।
ਫਿਰ
ਮੱਖੀਆਂ ਘੱਟ ਆਈਆਂ ਪਰ
ਕਿੱਥੋਂ ਮੱਖੀਆਂ, ਉਹ ਬੈਠੀਆਂ ਜਾ ਕੇ।
ਯਾਰ, ਇੰਨੀ ਥੋੜਾ ਪਾ, ਨਿਆਣੇ ਰਹਿੰਦੇ ਘਰ 'ਚ।
ਇਹ ਉਹ ਫਿਲਮ ਵਾਲੀ ਗੱਲ ਹੋ ਗਈ, ਕਿਹੜੀ ਉਹ ਕੀ ਨਾਂ ਸੀ ਫਿਲਮ ਦਾ?
ਫਿਲਮਾਂ ਮੈਂ ਵੇਖਦੀ ਨਹੀਂ।
ਫਿਰ ਮੈਂ ਬਹੁਤ ਘੱਟ ਵੇਖਦੇ
ਮੈਂ ਵੀ ਪਹਿਲਾਂ ਵੇਂਹਦਾ ਹੁੰਦਾ ਸੀ, ਹੁਣ ਤੇ ਮੈਂ ਵੀ ਨਹੀਂ ਕਦੇ ਵੇਖੀਆਂ।
ਤੁਸੀਂ ਤੇ ਬੜੀਆਂ ਵੇਖਦੇ ਮੈਨੂੰ ਤੇ ਤੁਸੀਂ ਇਹ ਐਵੇਂ ਹੀ ਐਵੇਂ ਹੀ ਨਾ ਲਿਓ।
ਮੈਂ ਹਾਲੀਵੁੱਡ ਵੇਖਣਾ।
ਇਹ ਅਜੇ ਤੱਕ ਬੜੀਆਂ ਵੇਂਹਦਾ।
ਮੈਨੂੰ ਹਜੇ ਤੱਕ ਨਾ ਇੰਸਟਾਗ੍ਰਾਮ ਚਲਾਉਣ ਦਿੰਦੇ, ਨਾ ਇਹਨਾਂ ਕਹਿਣਾ ਕੁਛ ਨਹੀਂ ਵੇਖਣਾ, ਐਡਿਟ ਕਰ ਲਾ, ਆਹ ਕੰਮ ਕਰ ਲਾ, ਉਹ ਕਰ ਲਾ। ਜਦੋਂ ਮੈਂ ਪੇਕੇ ਸੀ, ਮੰਮੀ ਨੇ ਕਹਿਣਾ ਕੁਛ ਨਹੀਂ ਵੇਖਣਾ ਤੇ ਪੜ੍ਹ ਲਾ ਬਸ। ਆਹੋ ਆਹੋ ਹੀ ਜ਼ਿੰਦਗੀ ਰਹਿ ਗਈ ਮੇਰੀ।
ਓਏ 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 ਓਏ, ਦਾ ਦੱਸ ਇਹਨੂੰ ਭਲਵਾਨੀ ਦੇ।
ਇਹ ਮੈਂ ਭਲਵਾਨੀ ਦੱਸਦਾ ਤੁਹਾਨੂੰ। ਇੱਦਾਂ ਕਰਨਾ, ਇਦਾਂ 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 ਇਦਾਂ।
ਤੇ ਜੇ ਮੈਂ ਲੱਤ ਪਾ ਤੂੰ ਨਾ ਵਿੱਚ ਹੱਥ ਪਾ ਕਰ ਗਿਆ।
ਆ ਗੱਲ ਮੁਣੀ।
ਹਾਂ।
ਆਹੋ, ਤੂੰ ਇੱਧਰ ਹੀ ਆ ਜਾ ਸਾਈਡ ਤੇ। ਹਾਂ, ਚੜ੍ਹਦੀ ਉਹਨੂੰ ਅਗਰਬੱਤੀ ਜੀ।
ਬਾਬੇ ਬਾਬੇ ਦਾ ਪਿਆਰ ਆ। ਦੱਸ ਕੀ ਇਹ ਕੀ ਆ ਗਈ?
ਚੱਲ ਬਾਬਾ ਜੀ, ਤੁਸੀਂ ਪਹਿਲਾਂ ਆਹ ਰਾਜ ਦੱਸੋ, ਅਗਰਬੱਤੀ ਦਾ ਰਾਜ ਵੈਸੇ ਕੀ ਆ?
ਇਹ ਦਿੱਤੀ ਆ ਮੈਨੂੰ ਦੁਕਾਨਦਾਰ ਨੇ, ਆਂਦਾ ਇਹਨਾਂ ਮੱਖਰ ਬੋਲਦਾ।
ਅੱਛਾ, ਮੱਖਰ ਮੱਖਰ, ਇਹਦੇ ਨਾਲ ਮੱਖਰ ਮਰ ਜਾਂਦਾ,
ਮੇਰੇ ਵੀ ਮੂੰਹੋਂ ਮੱਖਰ ਹੀ ਨਿਕਲਦਾ ਹੁਣ।
ਇਹਦੇ ਨਾਲ ਮੱਖਰ ਮੱਸੀਆਂ ਮਰ ਜਾਂਦੀਆਂ।
ਯਾਰ ਆ ਵੀਡੀਓ
ਇਹ ਅਸਰ ਵਾ ਕਰੋਨਾ ਦੇ ਟੀਕੇ ਦਾ।
ਯਾਰ, ਕਰੋਨਾ ਸੀ ਆ ਦੋਵਾਂ ਵੀਡੀਓ ਇੱਕ ਮੈਂ ਬਣਿਆ ਅੜ ਕੇ ਬੋਲਦਾ, ਉਹ ਇੱਕ ਥੱਥਾ ਬੋਲਦਾ, ਉਹ ਮੇਰੀ ਬੋਲੀ ਬਦਲ ਗਈ ਆ।
ਹਾਂ, ਇੱਕ ਚ ਥੱਥਾ। ਹਾਂ,
ਤੇ ਬਦਲ ਮੰਨੋ ਦੀ ਵੀ ਜਾਣੀ ਆ ਵੀ ਥੱਥੀ ਬਣੀ ਆ ਵੀਡੀਓ।
ਮੇਰੀ ਬਦਲ ਗਈ ਸੱਚੀ ਅੱਗੇ ਨਾਲੋਂ।
ਇਹ ਕਿਸੇ ਵੇਲੇ ਘਰ ਵੀ ਕਰ ਜਾਂਦੇ ਦੀਤਾ ਤੱਪਾ ਤਾ। ਉਹ ਆ ਗਿਆ ਅੱਜ ਜੀਵਨ ਜੀ ਮਹਾਰਾਜ। ਜੀਵਨ ਕਿੱਦਾਂ, ਠੀਕ ਹੈ ਹੁਣ?
ਤਿੰਨ ਬੰਦੇ ਬਿਮਾਰ ਹੋਏ ਸਾਡੇ ਘਰਾਂ ਦੇ।
ਤਿੰਨ ਨਹੀਂ, ਸਾਰੇ ਹੀ ਤਕਰੀਬਨ ਹੋ ਗਏ ਸੀ।
ਸਾਰੇ ਹੀ ਹੋ ਗਏ ਹਨਾ।
ਤੇ ਹੁਣ ਝੁੱਟੀ ਲਾਈ ਜੀਵਨ ਨੇ।
ਹੂੰ।
ਠੀਕ ਹੈ ਪੁੱਤ।
ਜੀਵਨ ਕਿੱਦਾਂ ਹੁਣ, ਸੈੱਟ ਆ?
ਹੈਂ?
ਇੱਕ ਦੂਜੇ ਦਾ ਪਤਾ ਲੈ ਲੈ ਕੇ ਬਿਮਾਰ।
ਅਸਲ 'ਚ ਗਰਮੀ ਬੜੀ ਆ, ਸਾਰੇ ਭੈਣ ਭਰਾ ਬਚੋ ਗਰਮੀ ਤੋਂ, ਬਚੋ ਜਿੰਨਾ ਬਚ ਹੁੰਦਾ।
ਲਿੱਸਾ ਬੜਾ ਹੋ ਗਿਆ, ਲਿੱਸਾ ਬੜਾ ਹੋ ਗਿਆ,
ਗਰਮੀ ਦਾ ਗੁੱਸਾ ਬੜਾ ਜੇ ਤੇ ਬਚੋ, ਬੜੇ ਗੁੱਸੇ 'ਚ ਆਈ ਗਰਮੀ।
ਲਿੱਸਾ ਬੜਾ ਹੋ ਗਿਆ।
ਲਿੱਸਾ ਤੇ ਆ ਵੀ ਗਿਆ ਵਾ।
ਗੁੱਸਾ ਤੇ ਹੋਣਾ ਹੀ ਆ ਗਰਮੀ ਨੂੰ, ਕੀ ਕਰਿਓ, ਗਰਮੀ ਇੰਨੇ ਰੁੱਖ ਵੱਢ ਤੇ ਆ ਨਾ, ਬੜਾ ਹੀ ਦੁੱਖ ਹੁੰਦਾ।
ਗਲਤੀ ਤੇ ਸਾਡੀ ਆਪਣੀ ਆ, ਰੁੱਖ ਅਸੀਂ ਵੱਢੀ ਜਾਂਦੇ ਜਿਹੜੇ ਹੈਗੇ ਆ, ਉਹਨਾਂ ਦੇ ਲਾਗੇ ਲੋਕਾਂ ਨੇ ਅੱਗ ਲਾਈ ਆ, ਅੱਗ ਲਾ ਲਾ ਸਾੜ ਤੇ ਆ।
ਆਹੋ, ਅੱਧੇ ਜਿਹੜੇ ਬਚੇ ਆ ਰੋਡਾਂ 'ਚ, ਰੋਡ ਵਿੱਚ ਨਹੀਂ ਆ।
ਆਹੋ, ਇਹ ਇੱਕ ਦਿਨ ਆਹ ਆਉਣਾ, ਲੋਕਾਂ ਨੇ ਸਾਹ ਲੈਣ ਤੋਂ ਵੀ ਜਾਂਦੇ ਰਹਿਣਾ।
ਹੁਣ ਹੀ ਹੋਣ ਡਿਆ ਬਾਹਰ, ਬੜਾ ਔਖਾ ਹੋਣ ਡਿਆ।
ਆਹੋ, ਤੇ ਦਰਖਤਾਂ ਕਰਕੇ ਹੀ ਪਾਣੀ ਆ ਥੱਲੇ,
ਮੈਨੂੰ ਤਾਂ ਆਪਾਂ ਵੱਡੇ ਵੱਡੇ ਰੁੱਖਾਂ ਵਾਲੇ ਲਾ ਲਈਏ ਫਲ।
ਅੱਜ ਮੈਂ ਸਟੈਫੀ ਨੂੰ ਚਾਰ ਹੀ ਨਵਾਲਿਆ ਵਾ ਤੇ 4 ਵਜੇ
ਹੂੰ।
ਤਾਂ ਵੀ how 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 ਕਰਨ ਡਈ ਆ, ਇੰਨੀ
ਹੂੰ।
ਤੇ ਤਾਂ ਵੀ ਕਰਨ ਡਈ ਆ, ਚਾਰ ਹੀ ਨਵਾਲਿਆ ਇਹਨੂੰ ਤੇ
ਗਰਮੀ ਆ।
ਲਈ।
ਲਾਗੇ ਸਾਥਾਂ ਕਰਾ ਕੀਤਾ ਵਾ, ਤਾਂ ਹੀ ਚੁੱਪ ਆ ਹੁਣ।
ਹੂੰ।
ਉਹ ਤਾਂ ਹਾਂ ਹਾਂ ਕਰਨ ਡਈ ਹਾਂ।
ਮੈਂ ਤਾਂ ਨਾ ਉਹਦੇ ਲਾਗੇ ਇੱਕ ਨਿੱਕਾ ਜਿਹਾ ਸਵੀਮਿੰਗ ਪੂਲ ਬਣਾ ਦਈਏ।
ਨਹੀਂ, ਪੱਖਾ ਲਾਉਣੀ ਯਾਰ ਪੱਖਾ।
ਹੈਂ?
ਪੱਖਾ ਚਾਹੀਦਾ, ਹਾਂ, ਨਿੱਕਾ ਜਿਹਾ ਪੱਖਾ ਲਿਆ ਕੇ ਲਾ ਦੇ ਬੰਦਾ।
ਪੱਖਾ ਉਹ ਨਿੱਕਾ ਨਾ, ਉਹ ਮੇਰੇ ਹਿਸਾਬ ਨਾਲ ਜਾਂ ਆਹ ਵਾਲੇ ਇਹ ਵਾਲੇ ਬੈੱਡ 'ਚ ਨਹੀਂ ਆ, ਉਧਰ ਦੀਦੀ ਉਹਨਾਂ ਵਾਲੇ ਬੈੱਡ 'ਚ ਪਏ ਸੀ।
ਹੈਗਾ ਨਿੱਕਾ ਪੱਖਾ, ਉਹ
ਲਾ ਕੇ ਆਇਆ
ਹਾਂ ਹੈਗਾ।
ਲਾ ਦਿੰਨੇ ਉੱਥੇ।
ਉਹ ਕਿਚਨ ਚ ਲਾਉਣ ਨੂੰ ਲਿਆਂਦਾ ਸੀ ਨਾ, ਮੁੰਡੇ ਇੱਕ ਕਿਚਨ 'ਚ ਵੀ ਪੱਖਾ ਲਵਾ ਦੋ। ਹਾਂ, ਨਹੀਂ ਤੇ ਏਸੀ ਲਵਾ ਦੋ।
ਇਹ ਕੱਲ ਮੈਨੂੰ ਆਂਦੀ ਕਿਚਨ 'ਚ ਏਸੀ ਲਵਾ ਲਈਏ।
ਏਸੀ ਰਾਹ ਚੱਲਣ ਦੋ।
ਮਿਨੀ ਏਸੀ ਲਵਾ ਦੋ ਮਿਨੀ।
ਗਾਂ ਗਾਂ ਮੈਂ ਵੀ ਨਹੀਂ ਚੱਲਣੇ ਦੋ, ਬੱਤੀ ਨਹੀਂ ਘਟ ਜਾਣੀ।
ਬੱਤੀ ਲੋਡ ਇੰਨਾ ਪੈਣ ਡਿਆ, ਚੱਲਣੀ ਨਹੀਂ।
ਲੋਡ ਬਹੁਤ ਪੈਣ ਡਿਆ, ਘਟ ਜਾਂਦੀ ਇੱਕਦਮ ਹੀ।
ਕੱਲ ਏਸੀ ਚੱਲਣ ਡਿਆ, ਮੋਟਰ ਚੱਲਣੀ
ਫਿਰ ਏਦਾਂ ਕਰ ਲੈਂਦੇ ਆ।
ਆਹ ਮੋਟਰ ਤਾਂ ਨਹੀਂ ਚੱਲਣ ਦੀ।
ਢੋਲ।
ਫਿਰ ਏਦਾਂ ਕਰਦੇ ਆ, 500 ਰੁਪਈਏ ਦਾ ਇੱਕ ਚੁੱਲ੍ਹਾ ਹੁੰਦਾ ਹੀ ਏਡਾ ਕਾ ਗੈਸ ਵਾਲਾ, ਉਹ ਲੈ ਦੇ ਤੇ ਉੱਥੇ ਅੰਦਰ ਰੋਟੀਆਂ ਪਕਾ ਲਿਆ ਕਰਾਂਗੇ।
ਤੇ ਰੋਟੀ ਖਾ ਕੇ ਤੇ ਬੰਦਾ ਬਹਿ ਜਾ ਅੱਗ ਤੇ ਆਏ ਹੁਣ।
ਤੇ ਮੈਂ ਨਾ ਰੋਟੀ ਉਹਨਾਂ ਚਿਰ ਹੋਟਲ ਤੋਂ ਲਾ ਲੈਣੀ ਜਿੰਨਾ ਚਿਰ ਗਰਮੀ ਆ।
ਲਵਾ ਲਈਏ।
ਆਹੋ, ਉਹ ਮਸਾਲੇ ਬੜੇ ਹੋਣੇ।
ਹੂੰ। ਮਸਾਲੇ ਬੜੇ ਪਾਉਂਦੇ ਆ ਨਾ।
ਨਹੀਂ, ਅੱਜ ਮੱਖੀਆਂ ਘੱਟ ਵਾ ਜਿਹੜਾ ਮਨ ਧਿਆਨ
ਨਹੀਂ, ਉਹ ਲਿਆਈਏ ਕਾਲਾ ਹਿੱਟ, ਉਹ ਮਾਰਦੇ ਬੰਦਾ ਇੱਥੇ ਬੂਹੇ ਗਾੜੀ।
ਲਿਆਉਂਦੇ ਆ ਦੋ ਦਿਨ।
ਕੋਈ ਨੀ।
ਇੱਥੇ ਢੇਰ ਹੀ ਲੱਗੇ ਹੁੰਦੇ ਮੱਖੀਆਂ ਦੇ ਬੂਹੇ ਗਾੜੀ।
ਇੱਥੇ ਤੇਰੇ ਅੱਜ ਦੁਪਹਿਰੇ ਹੈ ਨਹੀਂ ਮੱਖੀਆਂ।
ਮੰਜੇ ਤੇ ਉਹ ਵਾਲਾ ਲਿਆ ਕੇ ਦੋ ਜਿਹੜਾ ਟਿਕ ਟਿਕ ਕਰਕੇ ਮੱਖੀਆਂ ਮਾਰਦੀਆਂ।
ਹੂੰ। ਟਿਕ ਟਿਕ ਕਰਕੇ ਮੱਖੀਆਂ ਮਾਰਦੀਆਂ।
ਉਹ ਕਰੰਟ ਮਾਰਦਾ।
ਕੋਈ ਨੀ, ਆਪਾਂ ਤਾਂ ਹੀ ਲਾਉਣਾ।
ਹੀਟਰ ਜਿਹਾ।
ਹਾਂ।
ਨਹੀਂ, ਉਹ ਜਦੋਂ ਜੱਕ ਨਹੀਂ ਚਿੜੀ ਛਿੱਕਾ ਖੇਡੀਦਾ ਇਦਾਂ ਦਾ ਮਿਲਦਾ।
ਹੂੰ। ਆਹੋ, ਉਹ ਤੇ ਭਲਾ ਆਪਣੇ ਲਾਗੇ ਰੱਖਣਾ ਪੈਂਦਾ ਨਾ। ਇਹ ਦੂਜਾ ਕਹਿਣ ਡਈ ਉਹ ਵੱਡਾ।
ਉਹਦੇ ਲੱਗਾ ਵਾ।
ਉਹ ਗੁਰਦੁਆਰਿਆਂ 'ਚ ਨਹੀਂ ਲੱਗੇ ਹੁੰਦੇ, ਲੰਗਰ ਹਾਲ 'ਚ ਵੇਖੇ ਲੱਗੇ ਹੁੰਦੇ।
ਮੈਂ ਵੱਡਾ ਕਹਿਣ
ਉਹ ਵੱਡਾ ਵਾ।
ਆਹੋ, ਵੱਡੇ ਹੀਟਰ, ਉਹ ਬੱਤੀ ਪਤਾ ਕਿੰਨੀ ਖਿੱਚਦਾ ਈ।
ਫਿਰ ਕੀ 500 ਤੇ ਲਿਆਂਦਾ ਜਲੂਸ ਤੇ ਨਹੀਂ ਨਾ ਨਿਕਲਦਾ ਇਹਨੂੰ।
ਯਾਰ, ਬੱਤੀ ਕਿੱਥੋਂ ਲਿਆਉਣੀ ਇੰਨੀ?
ਬੱਤੀ ਘੱਟ ਹੀ ਖਾਂਦਾ ਵਾ।
ਵੋਲਟ
ਆਹ ਬਲਬ ਬੰਦ ਕਰ ਦਿਆ ਕਰਨੇ, ਉਹਦੀ ਇਕੱਲੀ ਲਾਈਟ ਚੱਲਦੀ ਜਾਣੀ।
ਵੋਲਟ
ਨਹੀਂ, ਸਾਰਾ ਕੁਝ ਚੱਲੀ ਜਾਂਦਾ ਵਾ।
ਆਹੋ।
ਕੱਲ ਏਸੀ ਲਾਏ ਤੇ ਮੋਟਰ ਚੱਲੀ ਨਹੀਂ ਗੱਲ।
ਮੋਟਰ ਨਹੀਂ ਚੱਲੀ ਕੱਲ ਤੇ ਮੈਂ ਗਰਮ ਪਾਣੀ ਨਾਲ ਨਹਾਤਾ।
ਏਸੀ ਬੰਦ ਕਰਕੇ ਫਿਰ ਮੋਟਰ ਚੱਲੀ।
ਤੇ ਮੱਖੀਆਂ ਭਜਾ ਕੇ ਤੇ ਉਹ ਬੰਦ ਕਰ ਦਿਆ ਕਰਨਾ ਕਿ।
ਲੈ, ਟਰੈਕਟਰ ਤੇ ਵੀ ਚੱਲਦਾ ਵਾ।
ਆਹੋ।
ਅੱਜ ਮੈਂ ਉਹ ਵੀ ਲਿਆਂਦਾ ਸੀ, ਪੱਤੇ ਵੀ ਲਿਆਂਦੇ ਇੱਕ ਲਾਉਣ ਵਾਸਤੇ, ਮੱਛਰ ਜਾਣ ਵਾਸਤੇ।
ਪਤਾ ਨੀ ਸਾਨੂੰ ਤੇ ਅਗਰਬੱਤੀਆਂ ਦਿੱਤੀਆਂ ਸੀ।
ਨਹੀਂ, ਮੈਂ ਦਿੱਤੇ ਸੀ ਪੱਤੇ।
ਨਾ ਨਹੀਂ ਵੇਖੇ।
ਦਿੱਤੇ ਸੀ।
ਹਾਂ।
ਜੀਵਨ ਸੁਣਾ ਫਿਰ, ਹੁਣ ਕਿੱਦਾਂ ਸਿਹਤ? ਗੱਲ ਕੀ ਹੋਈ ਸੀ? ਬੁਖਾਰ ਹੋ ਗਿਆ ਸੀ?
105 ਬੁਖਾਰ ਚੜ ਗਿਆ।
ਤੇਰਾ ਭਲਾ ਹੋ ਜੇ। ਹੁਣ ਠੀਕ ਹੈ ਕੰਮ?
ਉਹ ਤੋਂ ਬਾਅਦ ਢਿੱਡ ਪੀੜ ਸ਼ੁਰੂ।
ਢਿੱਡ ਪੀੜ ਤੇ ਮੇਰੇ ਵੀ ਬੜੀ ਹੋਈ ਪਰਸੋਂ, ਮੇਰਾ ਵੀ ਹੋ ਗਿਆ ਸੀ ਕੰਮ। ਇਹ ਪਤਾ ਨਹੀਂ ਦਿਨ ਹੀ ਇਦਾਂ ਦੇ ਆ ਗਏ ਆ, ਇਹ ਦਿਨਾਂ ਦੇ ਹਿਸਾਬ ਨਾਲ ਚੱਲਦਾ ਕੰਮ। ਚਲੋ ਠੀਕ ਆ ਜੀ।